ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਹੱਸਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ। ਤੇ ਆ ਬੈਠਾ ਆਪਣਾ ਜਪਨੂਰ। ਜਪਨੂਰ, ਕੀ ਕਰਦਾ ਪੁੱਤ? ਸੋਹਣਾ ਪੁੱਤ, ਕੀ ਕਰਦਾ ਮੇਰਾ? ਤੇ ਮੰਮਾ ਚਾ ਚੜਿਆ ਪਿਆ, ਮੰਮੀ ਚਾ ਚਾ ਚੀ ਤਰਪਾਈਆਂ ਕਰੀ ਜਾਂਦੀ ਆ। ਮੰਮੀ ਦੀਆਂ ਫਰਾਕਾਂ ਸਲਾਈ ਹੋ ਗਈਆਂ ਅੱਜ ਰਾਤ, ਤੇ ਅੱਜ ਤਰਪਾਈ ਕਰੀ ਜਾਂਦੀ ਆ। ਦੇਖੋ, ਨਿੱਕੇ ਨਿੱਕੇ ਹੱਥਾਂ ਨਾਲ ਤਰਪਾਈ, ਨਿੱਕੀ ਨਿੱਕੀ।
ਮੇਰੇ ਨਾ ਕਿੰਨੇ ਸਾਰੇ ਸੂਟ ਸੀਨ ਵਾਲੇ ਸੀ, ਕੁਝ ਫਰਾਕਾਂ ਵੀ ਗਰਮੀਆਂ ਵਾਲੇ ਹੈ ਨਹੀਂ ਸੀ, ਤੇ ਹੁਣ ਵਾਰੀ ਵਾਰੀ ਕਰਕੇ ਮੇਰੇ ਸਾਰੇ ਸੂਟ ਸੀਤੇ ਆ।
ਗਰਮੀਆਂ ਵਾਲਾ ਕੋਈ ਨਹੀਂ ਸੀਗਾ।
ਇੱਕ ਜਿਹੜਾ ਮੈਂ ਕੱਲ ਪਾਇਆ ਸੀ ਬਲੈਕ, ਉਹ ਇੱਕ ਉਹ ਮਤਲਬ ਕਿ ਉਹ ਸੂਟ, ਦੋ ਸੂਟ, ਇੱਕ ਵਾਈਟ ਹੈਗਾ, ਇੱਕ ਬਲੈਕ ਹੈ, ਹਨਾ।
ਹਾਂਜੀ।
ਤੇ ਉਹਨਾਂ ਸੂਟਾਂ ਦਾ ਤੇ ਸਰਪ੍ਰਾਈਜ਼ ਹੀ ਮਿਲਿਆ ਕਿ ਉਹ ਮੈਨੂੰ। ਬਾਕੀ ਇਹ ਤਿੰਨ ਮੈਂ ਫਰਾਕਾਂ ਦੇ ਪੀਸ ਲਿਆਂਦੇ ਸੀ, ਕਿਉਂਕਿ ਮੇਰੀਆਂ ਫਰਾਕਾਂ ਵੀ ਨਹੀਂ ਸੀ, ਤੇ ਉਹ ਵੀ ਸੀਪ ਗਈਆਂ। ਤੇ ਵਧੀਆ ਲੱਗ ਰਿਹਾ ਕਿ ਜਿਵੇਂ ਇੱਕੋ ਦਮ ਮੇਰੇ ਛੇਤੀ ਛੇਤੀ ਸੀਪ ਗਏ ਕੱਪੜੇ, ਨਹੀਂ ਤਾਂ ਕਿੱਥੇ ਪਹਿਲੇ ਵੇਟਿੰਗ 'ਚ ਰਹਿ ਰਹਿਣਾ ਪੈਂਦਾ ਸੀ ਕਿ ਕਦੋਂ ਵਾਰੀ ਆਊਗੀ ਸੂਟਾਂ ਦੀ। ਜਦੋਂ ਯਮੁਨਾ ਨਗਰ ਗਈ ਸੀ ਉਦੋਂ ਵੀ ਸੂਟ ਸਵਾਏ, ਦੋ ਸਵਾਏ ਸੀ ਉਦੋਂ ਬਸ। ਤੇ ਉਸ ਤੋਂ ਬਾਅਦ ਹੁਣ ਗਰਮੀਆਂ ਦੇ ਸੂਟਾਂ ਦੀ ਵਾਰੀ ਆ ਗਈ। ਤੇ ਹਜੇ ਮੈਂ ਦੋ ਤਿੰਨ ਹੋਰ ਸਵਾਣੇ ਆ, ਪਏ ਆ ਸੂਟ।
ਆਏ ਕੰਨ। ਹਾਂਜੀ।
ਤਰਪਾਈ ਕਰ ਲਾਂਗੀ ਨਾ, ਫੇਰ ਦਿਖਾਨੀ ਆ ਕਿ ਸੂਟ ਤੁਸੀਂ ਦੱਸਿਓ ਕਿ ਸੂਟ ਦਾ ਪ੍ਰਿੰਟ ਸੋਹਣਾ ਹੈਗਾ।
ਪਾਪਾ ਪਾਪਾ।
ਜਪਨੂਰ, ਪ੍ਰਿੰਟ ਸੋਹਣਾ ਹੈ?
ਹਾਂਜੀ।
ਜਪਨੂਰ ਨੂੰ ਸੋਹਣਾ ਲੱਗਾ ਸੀ।
ਪਾਪਾ ਪਾਪਾ ਕਹੀ ਜਾਂਦੇ। ਆਏ ਕੰਨ ਪੱਟਤਾ ਪੁੱਤ ਵੇ, ਆਏ ਵੇ। ਹਾਂਜੀ।
ਪਾਪਾ ਨੂੰ ਲੱਗੀ ਹੋਈ ਹੈ ਕੁੱਟਣ ਨੂੰ।
ਪਾਪਾ ਪਾਪਾ।
ਜਪਨੂਰ
ਇਹ ਮੇਰਾ ਸੋਹਣਾ ਪੁੱਤ ਮੈਨੂੰ ਤੋਤਦਾ।
ਦਾੜੀ ਮੁੱਛਾਂ ਵਾਲ ਵੂਲ ਸਾਰੇ ਪੱਟ ਦਿੰਦੀ।
ਹਾਂਜੀ। ਸੋਹਣਾ ਪੁੱਤ ਕੀ ਕਰਦਾ ਮੇਰਾ? ਆਉ ਆਉ। ਨਾ।
ਮੋਟੇ ਤਰਪਾਈ ਆਂਦੀ ਹੈ?
ਯੈਸ, ਮੈਂ ਤਰਪਾਈ ਤਾਂ ਮੈਂ ਜਿੰਨੀ ਸਪੀਡ ਨਾਲ ਕਰਦਾ ਸੀਗਾ
ਕਰ ਦੋ ਫਿਰ।
ਜਦੋਂ ਮੈਂ ਜਵਾਨੀ ਚ ਹੁੰਦਾ ਸੀ,
ਕਿਆ ਹੁਣ ਬੁੱਢੇ ਹੋ ਗਏ ਹੋ? ਦੱਸਦਾ ਆਪੇ
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ।
ਆਪੇ ਦੱਸਦਾ ਮੈਂ ਬੁੱਢਾ ਹੋ ਗਿਆ ਵਾਂ, ਫੋਰਟੀ ਪਲੱਸ ਆ ਹੁਣ, ਹਨਾ ਮੋਟੇ?
ਹੈ ਜਪਨੂਰ ਰੇ, ਆਏ ਆਏ ਆਏ।
ਜਿਹੜਾ ਰਾਤ ਵਾਲਾ ਸੂਟ ਸੀ ਮੇਰਾ ਬਲੈਕ, ਉਹ ਪਸੰਦ ਆਇਆ ਨਾ ਸਾਰਿਆਂ ਨੂੰ, ਉਹ ਮੈਨੂੰ ਵੀ ਬਹੁਤ ਪਸੰਦ ਆਇਆ ਸੀ, ਕਿਉਂਕਿ ਉਹ ਮੈਨੂੰ ਅਚਾਨਕ ਚ ਦੇਖਣ ਨੂੰ ਜਦੋਂ ਮਿਲਿਆ ਤੇ ਮੈਂ ਬੜੀ ਖੁਸ਼ ਹੋਈ ਸੀ। ਮੈਨੂੰ ਚਾਅ ਚੜਿਆ ਹੋਇਆ ਸੀ ਕਿ ਮੇਰਾ ਸੂਟ ਬਣ ਗਿਆ ਪੂਰਾ। ਹਜੇ ਇੱਕ ਸੂਟ ਦੀ, ਜਿਹੜਾ ਵਾਈਟ ਸੂਟ ਹੈਗਾ, ਉਹਦੀ ਸਲਵਾਰ ਰਹਿੰਦੀ ਹੈ ਬਣਨੀ, ਉਹ ਬਣ ਕੇ ਆ ਜੂਗੀ ਅੱਜ, ਫਿਰ ਉਸ ਤੋਂ ਬਾਅਦ ਉਹ ਵੀ ਪਾਵਾਂਗੇ ਵਾਈਟ ਵਾਲਾ। ਉਹ ਪਿਓਰ ਵਾਈਟ ਨਹੀਂ ਹੈ, ਮਤਲਬ ਕਿ ਡਿਜ਼ਾਈਨਿੰਗ ਹੈਗੀ ਹੈ, ਡਿਜ਼ਾਈਨਿੰਗ ਵਾਲਾ ਸੂਟ ਹੈ।
ਇੱਕ ਮੈਂ ਰਾਤ ਕੋਈ ਗੱਲ ਕਹੀ ਸੀਗੀ ਵਲੌਗ ਦੇ ਵਿੱਚ, ਸ਼ਾਇਦ ਭੈਣ ਨੇ ਚੰਗੀ ਤਰ੍ਹਾਂ ਸੁਣਿਆ ਨਹੀਂਗਾ। ਭੈਣ ਕਹਿੰਦੇ ਤੁਸੀਂ ਵੀ ਝੂਠਾ ਹੀ ਟਾਈਟਲ ਲਿਖਿਆ। ਭੈਣੇ, ਮੈਂ ਉਹਦੇ ਵਿੱਚ ਬੋਲਿਆ ਸੀਗਾ ਕਿ ਅੱਜ ਆਪਾਂ ਕੱਢ ਰਹੇ ਹਾਂ ਨਵਾਂ ਸੱਪ, ਹਨਾ, ਤੇ ਉਸ ਆਧਾਰ ਤੇ ਜਾਣੀ ਕਿ ਮੈਂ ਬ- ਬਣਾਇਆ ਸੀਗਾ ਟਾਈਟਲ, ਕੋਈ ਮੈਂ ਝੂਠਾ ਟਾਈਟਲ ਨਹੀਂ ਲਿਖਿਆ ਸੀਗਾ, ਤੇ ਸੱਪ ਦਾ ਨਾਮ ਤਾਂ ਲਿਆ ਸੀ ਨਾ।
ਨਵੀਂ ਚੀਜ਼ ਨਿਕਲੀ। ਹਾਈ, ਹੁਣੇ ਚੱਲੀ ਸੀ। ਸੱਪ ਥੋੜਾ ਨਿਕਲਿਆ ਸੀ।
ਤੇ ਇੱਕ ਹਿਸਾਬ ਨਾਲ ਸੱਪ ਹੀ ਕੱਢਿਆ ਸੀ ਜਪਨੂਰ ਦਾ ਗਿਫਟ, ਹਨਾ ਜਪਨੂਰ? ਜਪਨੂਰ ਤਿਰੰਗੇ ਲਾਈ ਜਾਂਦਾ ਇਹ ਜਪਨੂਰੇ। ਰਮਨ ਦੀਆਂ ਫਰਾਕਾਂ ਬਾਅਦ ਚ ਵੇਖਾਂਗੇ। ਜਪਨੂਰ ਆਪਦੇ ਰੁਮਾਲ ਰਮੂਲ ਦਿਖਾਈ ਜਾਂਦਾ, ਖਿੱਚੀ ਬੈਠਾ ਟੋਕਰੀਆਂ ਟਾਕਰੀਆਂ।
ਤੁਹਾਨੂੰ ਉਹ ਪਵਾਉਣਾ ਹੀ ਨਹੀਂ ਚਾਹੀਦਾ ਸੀ ਸੱਪ।
ਤੇ ਆਹ ਰਮਨ
ਆ ਦੇ, ਸੋਹਣੀ ਪ੍ਰਿੰਟ ਪ੍ਰਿੰਟ
ਓਕੇ ਆ।
ਇਹ ਬਲੈਕ ਸਲਵਾਰ ਨਾਲ ਵੀ ਪੈ ਜਾਏਗੀ, ਕਮੀਜ਼ ਦੀ ਕਮੀਜ਼ ਹੈ, ਫਰਾਕ ਦੀ ਫਰਾਕ, ਹਨਾ?
ਹੂੰ ਹੂੰ
ਕਮੀਜ਼ਾਂ ਬਣ ਗਈਆਂ ਇੱਕ ਤਰਫੋਂ, ਹਨਾ? ਇਹ ਇੱਕ ਆ।
ਹੂੰ ਸਾਰੀਆਂ ਬਲੈਕ ਨਾਲ ਪੈਣ ਵਾਲੀਆਂ ਹਨਾ, ਇੱਕ ਸਲਵਾਰ ਬਹੁਤ ਆ।
ਹਾਂ, ਇੱਕ ਨੀਲੀ ਨਾਲ ਵੀ ਉਹ ਨੀਲੀ ਨਾਲ ਸਲਵਾਰ ਹੈਗੀ ਹੈ ਤੇ ਆਹ ਬਲੈਕ ਹੈ।
ਹੂੰ ਤਰਪਾਈ ਕਰ ਲਵਾਂ।
ਇੱਕ ਰਹਿ ਗਈ ਹੈ। ਮੈਂ ਕਿਹਾ ਜੇ ਪਨੂਰ ਨੂੰ ਸਵਾਦ ਆ ਨਾ, ਫਿਰ ਉਸ ਤੋਂ ਬਾਅਦ ਕਰਾਂਗਾ। ਇਹ ਦੇਖੋ ਬਲੈਕ, ਹਨਾ?
ਹੂੰ
ਵਧੀਆ। ਇਹਦੀ ਬਾਜੂ ਨਾ ਅੱਧੀ ਬਣਾਤੀ, ਮੈਨੂੰ ਐ ਸੀ ਇਹਦੀ ਵੀ ਪੂਰੀ ਬਣਾ ਦੇ, ਕੱਪੜਾ ਪਿਆ ਤੇ ਆ।
ਹੂੰ
ਮੈਂ ਕਹਿੰਦੀ ਹਾਂ ਬਾਜੂ ਪੂਰੀ ਲਾ ਦੋ, ਅੱਧੀਆਂ ਨਹੀਂ ਜੱਚਣੀਆਂ।
ਹੂੰ
ਮੈਨੂੰ ਠੰਡ ਲੱਗਦੀ ਨਾ ਫਿਰ ਏਸੀ ਦੇ ਕਾਰਨ, ਫਿਰ ਠੰਡ ਲੱਗਦੀ।
ਹੂੰ ਹੂੰ
ਇਹ ਪ੍ਰਿੰਟ ਸੋਹਣਾ, ਹਨਾ?
ਹੂੰ ਸੋਹਣਾ।
ਸਾਰੇ ਪ੍ਰਿੰਟ ਸੋਹਣੇ ਆ। ਇੱਕ ਇਹਦੇ ਚ ਨਾ ਮੋਟੇ ਮੂੰਗੀਆ ਰੰਗ ਸੀ, ਗ੍ਰੀਨ ਰੰਗ, ਮੈਨੂੰ ਉਹ ਬੜਾ ਪਸੰਦ ਸੀ, ਪਰ ਉਹਦਾ ਨਾ ਜਿਹੜਾ ਪ੍ਰਿੰਟ ਸੀ ਨਾ, ਉਹ ਨਹੀਂ ਸੋਹਣਾ ਸੀ, ਰੰਗ ਮੂੰਗੀਆ ਸੀ।
ਹੂੰ ਜਪਨੂਰ ਨੂੰ ਕੀ ਚਾਹੀਦਾ? ਸਰਾਣਾ ਚਾਹੀਦਾ।
ਕੀ ਲੈਣਾ ਜਸੀ ਜਾਣੇ ਨੇ ਜਪਨੂਰ? ਫਰਾਕਾਂ ਵੇਖੀ ਜਾਂਦੀ ਸੀ ਕੀ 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 ਹੈਗਾ ਇਹ ਕੱਪੜੇ।
ਨੂਰੇ, ਆ ਨੂਰ ਦੀ ਸਕਲਟ, ਸਕਲਟ ਹੀ ਕਹਿੰਦੇ ਹੁੰਦੇ ਨਾ। ਨੂਰ, ਜਪਨੂਰ, ਇੱਧਰ ਦੇਖੋ, ਇੱਧਰ। ਹੁਣ ਸਾਰਾ ਕੁਝ ਖਲਾਰੇ ਪਾਈ ਜਾਂਦੀ ਆ, ਸਰਾਣਾ ਖਿੱਚੀ ਜਾਂਦੀ ਆ। ਲੈ ਆਹ ਦੇਖ ਲਓ, ਆਹ ਕੰਮ ਆ। ਪਹਿਲਾਂ ਟੋਕਰੀ ਖਿੱਚ ਲਈ, ਹੁਣ ਆਹ ਏਸੀ ਵਾਲਾ ਚੱਕ ਕੇ ਰਿਮੋਟ ਬਟਨ ਦੱਬੂਗੀ, ਏਸੀ ਛੱਡ ਦੂਗੀ। ਇਸ ਕਰਕੇ ਮੈਂ ਕਿਹਾ ਵੀ ਏਸੀ ਵਾਲਾ ਰਿਮੋਟ ਇਹ ਤੋਂ ਪਾਸੇ ਰੱਖ ਕੇ, ਕਈ ਵਾਰ ਕੋਈ ਫੰਕਸ਼ਨ ਹਿੱਲ ਜਾਂਦਾ। ਅਤੇ ਫਿਰ ਮੈਂ ਆਹ ਮੋਬਾਇਲ ਆਪਦਾ ਵਿਆਹ ਵਾਲਾ ਮੋਬਾਇਲ ਜੀ, ਯਾਦਾਂ ਤਾਜ਼ੀਆਂ ਕੀਤੀਆਂ ਕੱਲ੍ਹ,
ਮੋਬਾਈਲ ਦੇ ਦੇ।
ਅਤੇ ਜਿਹਦੇ 'ਤੇ ਇਹ ਆਹ ਮੱਕੜੀ ਜਾਲ 'ਚ ਫਸੀ ਸੀ ਇਸੇ ਮੋਬਾਇਲ ਨਾਲ। ਜਪਨੂਰ, ਕਿਆ ਕਰ ਰਹੇ ਹੋ ਬੇਟਾ? ਲਓ ਖਲਾਰੇ ਖਲਾਰ ਤੇ ਆਹ ਕੰਮ ਆ ਜਪਨੂਰ ਕੋਲ ਆਪਣੇ ਕੋਲ। ਦੇਖ ਲਓ, ਸਾਰੇ ਦੇਖਦੇ ਆ ਤੈਨੂੰ ਵੀ ਜਪਨੂਰ ਨਾ
ਤੇ ਕਮਰੇ 'ਚ ਨਾ ਗੰਦ ਹੀ ਹੋਇਆ ਪਿਆ, ਸਫਾਈ ਲੱਗ ਗਈ ਨਹੀਂ।
ਸਫਾਈ ਕਰਕੇ ਨਹੀਂ ਗਈ ਉਹ ਰਾਤ। ਫਿਰ ਜਪਨੂਰ ਉੱਠ ਖੜਿਆ ਸੀ ਨਾ।
ਰਾਤੀ ਦੋ ਵਜੇ ਜਪਨੂਰ ਜਦੋਂ ਉੱਠੀ, ਮੈਨੂੰ ਲੱਗਾ ਐਵੇਂ ਹੀ ਉਹ ਦੁੱਧ ਪੀਣ ਵਾਸਤੇ ਉੱਠੀ ਆ। ਇਹ ਤੇ ਅੱਖਾਂ ਖੋਲ ਖੋਲ ਕੇ ਤੁਹਾਨੂੰ ਵੇਖੇ ਹੈ, ਤੇ ਮੈਂ ਮੈਂ ਕਿਹਾ ਇਹਨੇ ਸੋਣਾ ਨਹੀਂ ਹੋਈ। ਉਹ ਗੱਲ ਹੋਈ ਉਦਣ ਵਾਲੀ, ਡੇਢ ਵਜੇ ਜਿਵੇਂ ਉੱਠ ਕੇ ਬਹਿ ਗਈ ਸੀ ਰਾਤੀ, ਦੋ ਸਵਾ ਦੋ ਉੱਠ ਕੇ ਬਹਿ ਗਈ। ਫਿਰ ਐ ਸੀ ਕਿ ਛੇਤੀ ਸੋ ਗਈ। ਕੀ ਭਰਦੀ ਪਈ ਆ ਤਾਂ
ਇਹ ਕਿਹੜਾ ਤਰੀਕਾ? ਉਹਦੇ 'ਚ ਪਾ ਕੇ ਭਰ
ਮੈਨੂੰ ਆਂਦੀ ਨਹੀਂ ਉਵੇਂ।
ਹੈਂ।
ਆਂਦੀ ਨਹੀਂ।
ਆ ਦੇਖੋ, ਨੀਚੇ ਖੜ ਕੇ ਬੈੱਡ 'ਤੇ ਫਰਿੱਜ ਰੱਖੀ, ਉਹ ਰੱਖੀ ਆ ਬਾਹਰ ਜਾਣਾ ਅਤੇ ਸਿਲਾਈ ਕਰਨ ਲੱਗੀ ਆ।
ਉਹ ਕੂਲਿੰਗ ਹੋਣ ਲੱਗੀ। ਇੱਕ ਮਿੰਟ ਮੈਂ ਦੇਖਦੀ।
ਅੱਜ ਟੇਲਰ ਮਾਸਟਰ ਬਦਲ ਚੁੱਕਿਆ।
ਮੈਨੂੰ ਵੇਖਦੀ ਜੇ ਕਿ ਇਕੱਲੇ ਛੱਡ ਗਈ।
ਇੱਥੇ ਝੂਲਾ ਚ ਪਾ ਲਾ।
ਗਰਮੀ ਆ ਬਾਹਰ।
ਨਹੀਂ, ਮੌਸਮ ਠੰਡਾ, ਔਸਮ ਮੌਸਮ।
ਹੂੰ
ਮੈਂ ਉਹ ਕਰ ਦੂੰਗਾ, ਬਾਹਰ ਖੋਲ੍ਹ ਕੇ ਚਲਾ ਦਾਂਗੇ ਏਸੀ, ਫਿਰ ਇੱਧਰ ਨੂੰ ਉਹਦੀ ਕੂਲਿੰਗ ਆ ਜੂਗੀ।
ਖਲਾਰਾ ਹੀ ਕਿੱਡਾ ਪਿਆ ਇਹਦੇ ਚ।
ਚੱਕਦੇ ਸਾਰਾ ਕੁਛ। ਆਹ ਕਾਹਤੋਂ ਰੱਖਿਆ ਯਾਰ? ਇਹ ਗੰਦ ਅੰਦਰ ਕਮਰੇ 'ਚ ਵੀ ਪਾਇਆ ਪਿਆ ਗਾ, ਛੱਡ ਦੋ ਉਹਨਾਂ ਨੂੰ, ਇਹਨਾਂ ਦਾ ਕੀ ਕਰਾਉਣਾ? ਹੂੰ
ਬਿਸਤਰਾ ਵਾਲਾ ਵੇਖੋ।
ਆਹ ਰੱਖੀ ਹੋਈ ਆ ਬਾਲਟੀ ਵੀ ਏਸੀ ਦਾ ਪਾਣੀ ਪੌੜੀਆਂ ਨਾ ਡੱਗੇ ਅਤੇ ਵੀ ਕੋਈ ਡਿੱਗ ਨਾ ਪਵੇ, ਕਿਉਂਕਿ ਤਿਲਕ ਜਾਂਦਾ ਬੰਦਾ ਇਹ 'ਚ ਪੌੜੀਆਂ ਤੋਂ।
ਐ ਨਹੀਂ ਹੈਗਾ। ਮੇਰਾ ਪਤਾ ਦੇਖੀ ਜਾਂਦਾ ਮੈਨੂੰ ਕਿ ਮੈਨੂੰ ਇਕੱਲੇ ਛੱਡ ਕੇ ਗਏ।
ਜਪਨੂਰ ਆ ਰਿਹਾ, ਹੀਰੋ, ਮੇਨ ਹੀਰੋ ਆ ਰਿਹਾ।
ਵੇਖੀ ਜਾਂਦਾ ਜੀ ਮੰਮਾ ਨੂੰ,
ਜਪਨੂਰ ਝੂਲੇ 'ਚ ਪੈਣਗੇ। ਉਹ
ਵੇਖੀ ਜਾਂਦਾ ਜੀ ਮੰਮਾ ਇਕੱਲੇ ਛੱਡ ਕੇ ਗਏ ਨੇ ਮੈਨੂੰ।
ਮੈਂ ਬਾਹਰ ਖੋਲ੍ਹ ਕੇ ਛੱਡ ਦੇਣਾ ਏਸੀ।
ਉਹ ਤਾਂ ਮੈਂ ਮਾੜਾ ਜਿਹਾ ਕੰਮ ਆਣੀ ਨਹੀਂ ਕੂਲਿੰਗ ਬਾ ਕੂਲਿੰਗ ਬਾਹਰ ਆ ਗਿਆ।
ਹਾਂ ਹੈਂ, ਹੁਣ ਮੇਰੇ ਨਾ ਸੌਣ ਦਾ ਟਾਈਮ ਹੋ ਚੁੱਕਿਆ।
ਬਸ ਮੈਂ ਮੈਂ ਮੇਰੀ ਇੱਕ ਕਮੀਜ਼ ਰਹਿ ਗਈ ਆ, ਆਹ ਪਲਾਜ਼ੋ ਹੋ ਗਿਆ, ਇਹਨੂੰ ਸਕਰਟ ਕਰਤਾ ਮੈਂ।
ਹਾਂ, ਤੇ ਮੇਰੀ ਕਾਲੀ ਨਾ ਉਹਦੇ 'ਤੇ ਜੇਬ 'ਤੇ ਸਿਉਣ ਮਾਰਨ ਵਾਲੀ ਲੋਅਰ ਦੇ।
ਤੇ ਕਾਲੀ ਰੀਲ ਨਹੀਂ ਹੈਗੀ।
ਕੋਈ ਨਹੀਂ, ਮੈਂ ਰੋਕ ਕੇ ਮਾਰੂੰਗਾ ਨਾ, ਮੈਂ ਮਾੜਾ ਜਿਹਾ ਸੌਂ ਲਾ, ਫਿਰ ਮੈਂ ਬਹਿਣਾ ਮਸ਼ੀਨ ਤੇ।
ਮੈਨੂੰ ਫਿਰਕੀ ਤੇ ਧਾਗਾ ਪਾ ਕੇ ਦੋ, ਕਿਵੇਂ ਪੈਂਦਾ ਇਹਦੀਆਂ।
ਕਿਵੇਂ?
ਇਹਦਾ ਸਿਸਟਮ ਅਲੱਗ ਹੈਗਾ, ਮੈਨੂੰ ਇਹਦਾ ਆਉਂਦਾ ਨਹੀਂ। ਧਾਗਾ ਸ਼ੁਕਰ ਕਰੋ ਪੈ ਗਿਆ ਜੇ। ਆਹ ਦੇਖੋ, ਇੱਥੋਂ ਕਿਵੇਂ ਆਣਾ
ਇਹ ਹੈਗੀ ਅੰਬਰੇਲਾ, ਇਹ ਵੱਸ ਦਾ ਰੋਗ ਨਹੀਂ।
ਧਾਗਾ, ਕਿਵੇਂ ਆਣਾ ਇਹਦੇ ਚੋਂ।
ਕਿਵੇਂ?
ਆ ਗਿਆ, ਪੈ ਗਿਆ।
ਧਾਗਾ ਪੈ ਤਾਂ ਗਿਆ। ਹਾਂ, ਮਾਸਟਰ ਜੀ ਨੂੰ ਧਾਗਾ ਵੀ ਨਹੀਂ ਪਾਉਣਾ ਆਉਂਦਾ।
ਇਹਦਾ ਮਸ਼ੀਨ ਦਾ ਸਿਸਟਮ ਅਲੱਗ ਹੈ ਬਸ, ਹੋਰ ਤੇ ਨਹੀਂ ਕੋਈ ਚੜਨਾ, ਲੋਕ ਤੇ ਨਹੀਂ ਕਰਨਾ।
ਹੈਂ, ਲਾਕ ਲੋਕ ਤਾਂ ਹੋ ਗਈ, ਚਲਾ ਕੇ ਵੇਖ ਲਾ ਮਾੜੀ ਘੁਮਾ ਕੇ। ਉਧਰੋਂ ਧਾਗਾ ਉਧਰ ਕਿੱਧਰ ਪਾਇਆ ਵਾ? ਉਹ ਵੇ ਨਟ ਦੇ ਵਿੱਚ ਫਸਿਆ ਵਾ ਧਾਗਾ ਤੇਰਾ, ਉਧਰੋਂ ਕੱਢ ਪਿੱਛੋਂ, ਇੱਥੋਂ
ਕਿੱਥੇ ਹੁਣੇ ਹੀ ਆਇਆ, ਆ ਨਹੀਂ ਰਿਹਾ ਮੇਰੇ ਕੋਲ, ਪਿਆ ਨਹੀਂ,
ਪੈ ਗਿਆ ਧਾਗਾ।
ਨਹੀਂ ਆਇਆ, ਬਾਹਰ ਨਹੀਂ ਆ ਰਿਹਾ,
ਹੂੰ, ਆਊਗਾ
ਅੜ ਗਈ।
ਧਾਗਾ ਤਾਂ ਫਿਰ ਕੀ ਵਿੱਚ ਦੇਤਾ, ਉਹ ਫਿਰ ਕੀ ਦੇ ਵਿੱਚ ਦੇਤਾ ਧਾਗਾ। ਫਿਰ ਕੀ ਉਹ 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 ਖਿੱਚ, ਪੱਤੀ ਖਿੱਚ, ਪੱਤੀ ਖਿੱਚ, ਖੜ ਜਾ।
ਆ
ਹੁਣ ਕੱਢ।
ਆ ਗਿਆ।
ਇਹ ਮਾਸਟਰ ਮਾਸਟਰ ਹੀ ਹੁੰਦੇ ਆ।
ਤੁਹਾਨੂੰ ਜ਼ਿਆਦਾ ਮਸ਼ੀਨ ਦਾ ਪਤਾ।
ਬਹਿ ਗਈ ਮਸ਼ੀਨ ਚਲਾਉਣ। ਇਹ ਅੰਬਰੇਲਾ ਹੈ।
ਹੁਣੇ ਦੇਖਿਓ ਭੱਜੇਗੀ, ਵੇਖਿਓ ਮੇਰਾ ਪੈਰ ਇੱਕੋ ਦਮ ਐਡਾ ਤੇਜ਼ ਪੈਂਦਾ ਨੇ ਨਾ ਐ ਮੋਟੇ।
ਪੈਰ ਨਾ ਸਟਾਰਟਰ ਦੇ ਅਖੀਰ ਤੇ ਧਰਿਆ ਕਰ, ਤਾਂ ਕਰਕੇ ਤਾਂ ਮੈਂ ਤਾਂ ਗੋਡੇ ਨਾਲ ਚਲਾਉਣਾ ਨਾ, ਤਾਂ ਕਰਕੇ ਕੰਟਰੋਲ ਕਰ ਲੈਣਾ ਗਾ। ਇਹ ਰੱਖ ਲੈਂਦੀ ਹੈ ਪੂਰਾ ਪੰਜਾ ਸਟਾਰਟਰ ਦੇ ਉੱਤੇ, ਤਾਂ ਕਰਕੇ ਉਹ ਭੱਜਦੀ ਹੈ।
ਇੱਕ ਮੈਨੂੰ ਇਹ ਲੋ ਟਾਂਕਾ ਛੋਟਾ ਕਰਕੇ ਦੋ ਬਰੀਕ
ਤਾਂ ਕਾ ਉਹ ਘੋੜਾ ਜਿਹਾ ਦੱਬ ਉਹਦਾ ਥੱਲੇ ਨੂੰ, ਉਹ ਘੋੜਾ ਜਿਹਾ ਦੱਬ, ਘੋੜਾ ਜਿਹਾ।
ਦੱਬਾ
ਹਾਂ ਹਾਂ, ਇਹ ਥੱਲੇ ਦੱਬ ਤੇ ਉਹਨੂੰ ਫਿਰਕੀ ਨੂੰ ਘੁਮਾ ਪਰੇ ਨੂੰ।
ਐਨੂੰ।
ਲੈ ਬਸ।
ਅੱਛਾ, ਐਵੇਂ ਦੱਬਣਾ ਸੀ।
ਹਾਂ, ਇਹਦਾ ਬੜਾ ਸਿੱਖ ਲਾ ਕੁਛ, ਸਿੱਖ ਲਾ। ਦੇਖ ਦੱਬੀ ਫਿਰਦੀ ਮਸ਼ੀਨ ਨੂੰ।